ਜੁਗ ਜੁਗ ਅਟਲ ਲੋਕ ਪਰਲੋਕ ਦੇ ਰਾਖੇ ਚਬਰਸ਼ਤਰ ਤਖਤ ਦੇ ਮਾਲਕ ਤੰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਚ ਜੁੜ ਬੈਠੇ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਸਰਬੰਸਦਾਣੀ ਅਮਰਤ ਦੇ ਦਾਤੇ ਤਨਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ੀ ਫਤਿਹ ਪਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਭਾਈ ਸੰਦੀਪ ਸਿੰਘ ਦੂਦੀਪ ਸਿੱਧੂ ਦੇ ਨਾਂ ਨਾਲ ਬਧੇਰੇ ਜਾਣੇ ਜਾਂਦੇ ਆ ਪੰਤਕ ਸਫਾਂ ਦੇ ਵਿੱਚ ਉਹਨਾਂ ਦੀ ਯਾਦ ਵਿੱਚ ਹੋ ਰੇ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਨ ਵਾਸਤੇ ਇਕੱਠੇ ਆਏ ਅੱਜ ਜਦੋਂ ਮ ਆ ਰਿਹਾ ਸੀ ਆ ਗੇਟ ਦੇ ਉੱਤੇ ਇੱਕ ਮੀਡੀਆ ਵਾਲਾ ਵੀਰ ਮੈਨੂੰ ਸਵਾਲ ਪੁੱਛਦਾ ਹੈ ਕਿ ਦੀਪ ਸਿੱਧੂ ਜਿਹੜਾ ਹੈ ਉਹ ਕਲੀਨ ਸ਼ੇਪ ਸੀ ਤੁਸੀਂ ਉਹਨੂੰ ਆਗੂ ਕਿਵੇਂ ਸਤਿਕਾਰਦੇ ਹੋ ਕਿਵੇਂ ਸਤਿਕਾਰਦੇ ਹਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਗੁਰੂ ਕਾ ਖਾਲਸਾ ਪੰਥ ਜਿਹੜਾ ਉਹ ਅਕਰਤਕਣ ਨਹੀਂ ਹੁੰਦਾ ਜਿਹੜਾ ਵੀ ਗੁਰੂ ਗ੍ਰੰਥ ਦੀ ਗੱਲ ਕਰਦਾ ਹੈ ਗੁਰੂ ਪੰਥ ਦੀ ਗੱਲ ਕਰਦਾ ਹੈ ਚਾਹੇ ਉਹ ਹਿੰਦੂ ਹੋਵੇ ਚਾਹੇ ਉਹ ਮੁਸਲਮਾਨ ਹੋਵੇ ਚਾਹੇ ਉਹ ਬੋਧੀ ਹੋਵੇ ਚਾਹੇ ਜੈਨੀ ਹੋਵੇ ਖਾਲਸਾ ਪੰਥ ਜਿਹੜਾ ਉਹਨੂੰ ਆਪਣੇ ਦਿਲਾਂ ਦੇ ਵਿੱਚ ਵਸਾ ਕੇ ਰੱਖਦਾ ਹੈ। ਅਮਲੇਰ ਕੋਟਲੇ ਦੀ ਉਦਾਹਰਣ ਜਿਹੜੀ ਹੈ ਸਾਡੇ ਸਾਹਮਣੇ ਹੈ। ਮਲੇਰ ਕੋਟਲੇ ਦੇ ਨਵਾਬ ਨੇ ਹਾ ਦਾ ਨਾਰਾ ਮਾਰਿਆ ਅਸੀਂ ਅੱਜ ਤੱਕ ਨਹੀਂ ਭੁੱਲੇ। ਉਹ ਦਿਨ ਵੀ ਮਨਾਉਣੇ ਆ। ਤੇ ਭਾਈ ਸੰਦੀਪ ਸਿੰਘ ਤਾਂ ਸਾਡਾ ਬੱਚਾ ਸੀ। ਜੇ ਉਹਨੇ ਗੁਰੂ ਗ੍ਰੰਥ ਗੁਰੂ ਪੰਥ ਦੀ ਗੱਲ ਕੀਤੀ ਹੈ। ਤੇ ਅਸੀਂ ਉਹਨੂੰ ਸਤਿਕਾਰ ਕੇ ਉਹਨਾਂ ਦਾ ਹੀ। ਕਿਉਂ ਉਹਨੂੰ ਮਾਣਨਾ ਨਹੀਂ ਦਈਏ। ਦੇਵਾਂਗੇ ਜਿਹੜਾ ਵੀ ਗੁਰੂ ਗ੍ਰੰਥ ਦੀ ਗੁਰਪੰਥ ਦੀ ਗੱਲ ਕਰੇਗਾ ਉਹ ਸਾਡੇ ਲਈ ਸਤਿਕਾਰਤ ਹੋਏਗਾ ਜਿਹੜਾ ਪੰਜਾਬ ਪੰਜਾਬੀਅਤ ਦੀ ਗੱਲ ਕਰੇਗਾ ਸਾਡੇ ਲਈ ਸਤਿਕਾਰਤ ਹੋਏਗਾ ਅਸੀਂ ਉਹਨੂੰ ਸਤਿਕਾਰ ਦੇਵਾਂਗੇ ਇੱਕ ਵਾਰ ਭਾਈ ਸੰਦੀਪ ਸਿੰਘ ਮੇਰੇ ਕੋਲ ਵੀ ਆਏ ਸੀ ਤੱਕ ਸ਼੍ਰੀ ਦਮਦਮਾ ਸਾਹਿਬ ਅਸੀਂ ਢਾਈ ਤਿੰਨ ਘੰਟੇ ਜਿਹੜਾ ਬੈਠੇ ਸੀ ਔਰ ਬੜੀਆਂ ਗੰਭੀਰ ਵਿਚਾਰਾਂ ਕੀਤੀਆਂ ਸੀ ਉਹਨਾਂ ਨੇ ਮੈਨੂੰ ਇੱਕ ਪ੍ਰਸ਼ਨ ਕੀਤਾ ਸੀ ਕਹਿੰਦੇ ਸਿੱਖ ਸ਼ਕਤੀ ਨੂੰ ਤੁਸੀਂ ਕਿਵੇਂ ਵੇਖਦੇ ਹੋ? ਔਰ ਸਿੱਖ ਸ਼ਕਤੀ ਦਾ ਸਰੋਤ ਸਭ ਤੋਂ ਵੱਡਾ ਇਹ ਕੀ ਹੈ? ਸਿੱਖ ਸ਼ਕਤੀ ਦਾ ਸਭ ਤੋਂ ਵੱਡਾ ਜਿਹੜਾ ਸਰੋਤ ਹੈ ਸੋਮਾ ਹੈ ਜਿੱਥੋਂ ਸਿੱਖ ਸ਼ਕਤੀ ਫੁੱਟਦੀ ਹੈ। ਉਹ ਗੁਰੂ ਗ੍ਰੰਥ ਸਾਹਿਬ ਹੈ। ਇਸ੍ਰੀ ਅਕਾਲ ਤਖਤ ਸਾਹਿਬ ਹੈ। ਗੁਰੂ ਗ੍ਰੰਥ ਸਾਹਿਬ ਗੁਰਬਾਣੀ ਨਾਲ ਸਤਿਗੁਰਾਂ ਨੇ ਸਾਨੂੰ ਜੋੜਿਆ। ਇਹ ਤਖਤਾਂ ਨਾਲ ਜਾਂ ਗੁਰਧਾਮਾਂ ਨਾਲ ਸਾਨੂੰ ਜੋੜਿਆ। ਜਿੱਥੇ ਸੰਗਤ ਜੁੜਦੀ ਹੈ ਚਾਹੇ ਉਹ ਇਸ੍ਰੀ ਅਕਾਲ ਤਖਤ ਸਾਹਿਬ ਹੈ ਸਾਹਿਬ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਹੈ ਚਾਹੇ ਉਹ ਪਿੰਡ ਦਾ ਗੁਰਦੁਆਰਾ ਹੈ। ਜਿੰਨਾ ਚਿਰ ਸਿੱਖ ਆਪਣੇ ਗੁਰਧਾਮਾਂ ਨਾਲ ਜੁੜਿਆ ਜਿੰਨਾ ਚਿਰ ਸਿੱਖ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਦੁਨੀਆ ਦੀ ਕੋਈ ਤਾਕਤ ਜਿਹੜੀ ਹੈ ਉਹ ਸਿੱਖਾਂ ਨੂੰ ਮਾਰ ਨਹੀਂ ਸਕਦੀ ਅਬਦਾਲੀ ਨੇ ਪੁੱਛਿਆ ਸੀ ਨਾ ਇਥੋਂ ਦੇ ਹਾਰੇ ਹੋਏ ਮੁਗਲ ਸ਼ਾਸਕਾਂ ਨੂੰ ਕਹਿੰਦਾ ਕੌਣ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਮੇਰਾ ਅੱਗਾ ਰੋਕ ਲੈਂਦੇ ਨੇ ਉਹ ਹਾਰੇ ਹੋਏ ਮੁਗਲ ਸ਼ਾਸਕ ਜਿਹੜੇ ਆ ਉਹ ਅਬਦਾਲੀ ਨੂੰ ਕਹਿੰਦੇ ਸਿੱਖ ਨੇ ਜੀ ਕਹਿੰਦਾ ਤੁਸੀਂ ਮਾਰੇ ਨਹੀਂ ਉਹ ਹਾਰੇ ਹੋਏ ਮੁਗਲ ਸ਼ਾਸਕ ਕਹਿਣ ਲੱਗੇ ਤੁਸੀਂ ਮਾਰ ਕੇ ਦੇਖ ਲਓ ਸਾਡੇ ਤੋਂ ਤਾਂ ਨਹੀਂ ਮਰੇ ਉਹ ਕਹਿੰਦਾ ਇਹ ਮਰਦੇ ਕਿਉਂ ਨਹੀਂ ਉਹ ਕਹਿੰਦੇ ਜੀ ਅਸੀਂ ਮਾਰਦੇ ਮਾਰਦੇ ਥੱਕ ਗਏ ਆ ਜਿੰਨੇ ਅਸੀਂ ਮਾਰਦੇ ਆ ਦੁਗਣੇ ਪੈਦਾ ਹੋ ਜਾਂਦੇ ਆ ਕਹਿੰਦੇ ਕਿਉਂ ਕਿੱਥੋਂ ਪੈਦਾ ਹੋ ਜਾਂਦੇ ਆ ਕਹਿੰਦੇ ਇੱਕ ਤਾਂ ਇਹਨਾਂ ਦਾ ਗ੍ਰੰਥ ਹੈ ਜੀ ਇਹ ਉਥੋਂ ਨਿਕਲਦੇ ਨੇ ਇੱਕ ਇਹਨਾਂ ਦਾ ਅਮਰਸਰ ਸਾਹਿਬ ਦੇ ਵਿੱਚ ਸਥਾਨ ਹੈ ਜੀ ਕੇਂਦਰੀ ਧਾਰਮਿਕ ਉਥੋਂ ਨਿਕਲਦੇ ਨੇ ਉਥੋਂ ਪੈਦਾ ਹੁੰਦੇ ਨੇ ਉਹਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਦੀ ਬੇਅਦਬੀਆਂ ਕਰਾਈਆਂ ਔਰ ਰਤਨ ਸਿੰਘ ਭੰਗੂ ਦੇ ਪਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਜ਼ਿਕਰ ਹੈ ਕਿ ਖੂਹਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸਟਵਾਏ ਉਸਨੇ ਉਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਸ੍ਰੀ ਹਰਮੰਦਰ ਸਾਹਿਬ ਦੀ ਬਹਿਰਮਤੀ ਕਰਨ ਦਾ ਯਤਨ ਕੀਤਾ। ਉਹਨੇ ਗੁਰ ਕਹਿਣ ਦੇ ਉੱਤੇ ਪਾਬੰਦੀ ਲਾ ਦਿੱਤੀ ਕਿ ਜਦੋਂ ਕੋਈ ਗੁਰ ਕਹਿੰਦਾ ਮੈਨੂੰ ਇਉਂ ਲੱਗਦਾ ਜਿਵੇਂ ਗੁਰ ਕਹਿ ਰਿਹਾ। ਪਰ ਸਿੱਖ ਖਤਮ ਨਹੀਂ ਹੋਇਆ ਬਦਾਲੀ ਕੋਲੋਂ ਵੀ ਕਿਉਂ? ਕਿਉਂਕਿ ਸਿੱਖ ਨਾ ਗੁਰੂ ਗ੍ਰੰਥ ਸਾਹਿਬ ਨਾਲੋਂ ਟੁੱਟੇ ਨਾ ਆਪਣੇ ਗੁਰਧਾਮਾਂ ਨਾਲੋਂ ਸ੍ਰੀ ਅਕਾਲ ਤਖਤ ਸਾਹਿਬ ਨਾਲੋਂ ਟੁੱਟੇ ਆਪਣੀ ਸਰੋਤਾ ਨਾਲੋਂ ਟੁੱਟੇ। ਟੁੱਟੇ ਨਹੀਂ ਸਿੱਖ। ਅੱਜ ਵੀ ਸਿੱਖਾਂ ਨੂੰ ਮਕਾਉਣ ਦੇ ਜਿਹੜੇ ਯਤਨ ਹੈ ਉਹ ਬਹੁਤ ਵੱਡੀ ਪੱਧਰ ਤੇ ਹੋ ਰਹੇ ਆ। ਔਰ ਅੱਜ ਵੀ ਸਿੱਖ ਮੁਕੜੇ ਨਹੀਂ ਹੈ। ਸਿੱਖ ਵਿਰੋਧੀ ਲਾਬੀਆਂ ਤੋਂ ਜਿਨ੍ਹਾਂ ਚਿਰ ਸਿੱਖ ਆਪਣੇ ਤਖਤਾਂ ਨਾਲ ਆਪਣੇ ਗੁਰਧਾਮਾਂ ਨਾਲ ਖੜਾ ਜਿਨ੍ਹਾਂ ਚਿਰ ਸਿੱਖ ਆਪਣੇ ਸਿੱਖ ਫਲਸਫੇ ਜਿਹਦਾ ਸਰੋਤ ਧੰਗ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇਹਦੇ ਨਾਲ ਖੜਾ ਹੈ। ਇਹ ਮੁਕੜੇ ਨਹੀਂ ਹੈ। ਇਹ ਖਤਮ ਨਹੀਂ ਹੋਣੇ। ਸਿੱਖ ਸ਼ਕਤੀ ਦੂਜਾ ਉਹਨਾਂ ਦਾ ਸਵਾਲ ਸੀ ਕਿ ਸਿੱਖ ਸ਼ਕਤੀ ਜਿਹੜੀ ਹੈ ਉਹ ਕਿੰਨੀ ਕਾ ਅਸਰਦਾਰ ਹੈ ਨਾਨਾ ਨੇ ਕਿਹਾ ਕਿ ਸਿੱਖ ਸ਼ਕਤੀ ਬਹੁਤ ਅਸਰਦਾਰ ਹੈ ਜੋ ਸਿੱਖ ਤਾਕਤ ਗੁਰਧਾਮਾਂ ਤੇ ਗੁਰੂ ਗ੍ਰੰਥ ਸਾਹਿਬ ਤੋਂ ਨਿਕਲਦੀ ਹੈ ਉਹ ਬਹੁਤ ਜ਼ਿਆਦਾ ਅਸਰਦਾਰ ਹੈ ਜੇ ਕਿਤੇ ਇਕੱਠੀ ਹੋ ਕੇ ਉਹ ਸੰਸਾਰ ਦੀਆਂ ਸਮੱਸਿਆਵਾਂ ਦਾ ਮੁਕਾਬਲਾ ਕਰੇ ਚਾਹੇ ਕੋਈ ਵੀ ਸਮੱਸਿਆ ਹੋਵੇ ਚਾਹੇ ਉਹ ਦਿੱਲੀ ਦੇ ਤਖਤ ਦੀ ਸਮੱਸਿਆ ਹੋਵੇ ਚਾਹੇ ਬੇਰੁਜ਼ਗਾਰੀ ਦੀ ਸਮੱਸਿਆ ਹੋਵੇ ਚਾਹੇ ਉਹ ਕਾਸੇ ਦੀ ਸਮੱਸਿਆ ਹੋਵੇ ਨਸ਼ਿਆਂ ਦੀ ਸਮੱਸਿਆ ਹੋਵੇ ਅਨਪੜਤਾ ਦੀ ਸਮੱਸਿਆ ਹੋਵੇ ਜੁਰਮ ਦੀ ਸਮੱਸਿਆ ਹੋਵੇ ਜਿਹੜੀ ਮਰਜ਼ੀ ਸਮੱਸਿਆ ਹੋਵੇ ਸਿੱਖ ਸ਼ਕਤੀ ਜਦੋਂ ਇਕੱਠੀ ਹੋ ਕੇ ਇਹਨਾਂ ਸਮੱਸਿਆਵਾਂ ਦੇ ਉੱਤੇ ਹਮਲਾਵਰ ਹੁੰਦੀ ਹੈ ਇਹ ਸਮੱਸਿਆਵਾਂ ਖਤਮ ਹੋ ਜਾਂਦੀਆਂ ਤੇ ਜਦੋਂ ਇਹ ਵਿਖਰੀ ਰਹਿੰਦੀ ਹੈ ਉਦੋਂ ਫਿਰ ਸਮੱਸਿਆਵਾਂ ਜਿਹੜੀਆਂ ਨੇ ਉਹ ਸਿੱਖ ਸ਼ਕਤੀ ਨੂੰ ਡੋਮੀਨੇਟ ਕਰ ਜਾਂਦੀਆਂ ਨੇ ਅੱਜ ਜੋ ਸਾਡੀਆਂ ਸੰਸਥਾਵਾਂ ਦੇ ਉੱਤੇ ਕਾਬਜ਼ ਨੇ ਉਹਨਾਂ ਦੀ ਗਿਣਤੀ ਕੋਈ ਬਹੁਤੀ ਨਹੀਂ ਹੈ ਹਾਂ ਤਾਂ ਸਿੱਖੀ ਪਰ ਉਹਨਾਂ ਦੀ ਗਿਣਤੀ ਬਹੁਤੀ ਨਹੀਂ ਹੈ ਸਿਰਫ 10% ਹੈ 90% ਉਹਨਾਂ ਸਿੱਖਾਂ ਦੀ ਗਿਣਤੀ ਹੈ ਜਿਹੜੇ ਆਪਣੀਆਂ ਸੰਸਥਾਵਾਂ ਨੂੰ ਖੁਦ ਮਖਤਿਆਰ ਜਿਹੜਾ ਹੈ ਉਹ ਵੇਖਣਾ ਚਾਹੁੰਦੇ ਆ ਫਿਰ ਕਮੀ ਕਿੱਥੇ ਹੈ ਕਮੀ ਇੱਥੇ ਹੈ ਕਿ ਜਿਹੜੇ ਅਸੀਂ 90% ਅਸੀਂ ਆਪਣੀਆਂ ਸੰਸਥਾਵਾਂ ਨੂੰ ਖੁਦ ਮਖਤਿਆਰ ਵੇਖਣਾ ਚਾਹੁੰਦੇ ਆ ਅਸੀਂ 10 ਹਿੱਸਿਆਂ ਦੇ ਵਿੱਚ ਵੰਡੇ ਆ ਅਸੀਂ 10 ਹਿੱਸਿਆਂ ਦੇ ਵਿੱਚ ਵੰਡੇ 9-9% ਹੋ ਜਾਂਦੇ ਆ ਤੇ ਜਦੋਂ ਅਸੀਂ 10 ਹਿੱਸਿਆਂ ਚ ਵੰਡੇ 9-9% ਹੋ ਜਾਂਦੇ ਆ ਤੇ ਉਹ 10% ਸਾਡੇ ਨਾਲੋਂ ਬਹੁਮਤ ਲੈ ਕੇ ਤੇ ਸੰਸਥਾਵਾਂ ਨੂੰ ਜਿਹੜਾ ਹੈ ਉਹ ਕੈਪਚਰ ਕਰ ਲੈਂਦੇ ਨੇ ਫਿਰ ਜ਼ਰੂਰਤ ਕਿਸ ਚੀਜ਼ ਦੀ ਹੈ ਜ਼ਰੂਰਤ ਇਹ ਹੈ ਕਿ ਅਸੀਂ ਜਿਹੜੇ 90% ਆ 90% ਤੇ ਜੇ ਅਸੀਂ ਇਹਦੇ ਵਿੱਚੋਂ 50% ਵੀ ਇਕੱਠੇ ਹੋ ਗਏ ਤੇ ਅਸੀਂ 10% ਨੂੰ ਜਿਹੜਾ ਹੈ ਉਹ ਦਬਾ ਲਾਂਗੇ ਪਰ ਜੇ ਅਸੀਂ ਇਕੱਠੇ ਨਾ ਹੋ ਸਕੇ ਜਾਂ ਅਸੀਂ ਹੋਰ ਜਿਆਦਾ ਗਿਣਤੀ ਚ ਵੰਡੇ ਗਏ ਫਿਰ ਅਸੀਂ ਕਦੇ ਵੀ ਜਿਹੜਾ ਹੈ ਆਪਣੀਆਂ ਸੰਸਥਾਵਾਂ ਨੂੰ ਖੁਦ ਮਖਤਿਆਰ ਨਹੀਂ ਕਰ ਸਕਾਂਗੇ ਭਾਈ ਸੰਦੀਪ ਸਿੰਘ ਇਸ ਕਰਕੇ ਗੁਰੂ ਗ੍ਰੰਥ ਗੁਰੂ ਪੰਥ ਦੀ ਗੱਲ ਕਰ ਸਕੇ ਕਿਉਂਕਿ ਉਹਨਾਂ ਕੋਲ ਇੱਕ ਵਿਜਨ ਸੀ ਉਹਨਾਂ ਨੂੰ ਇੰਟਰਨੈਸ਼ਨਲ ਰਾਜਨੀਤੀ ਦੀ ਜੀਓਪੋਲਿਟਿਕਸ ਦੀ ਸਮਝ ਸੀ ਅੱਜ ਸਾਡੇ ਨੌਜਵਾਨਾਂ ਨੂੰ ਕੇਵਲ ਪੰਜਾਬ ਦੀ ਨਹੀਂ ਕੇਵਲ ਭਾਰਤ ਦੀ ਨਹੀਂ ਬਲਕਿ ਦੁਨੀਆ ਪੱਧਰ ਦੀ ਜਿਹੜੀ ਹੈ ਉਹ ਪੋਲਿਟਿਕਸ ਦੀ ਆਰਥਿਕਤਾ ਦੀ ਸਮਾਜਿਕ ਤਾਣੇ-ਬਾਣੇ ਦੀ ਔਰ ਧਾਰਮਿਕ ਸਟਰਕਚਰ ਦੀ ਸਮਝ ਜਿਹੜੀ ਹੈ ਉਹ ਰੱਖਣੀ ਪਵੇਗੀ ਸਾਡੇ ਨੌਜਵਾਨਾਂ ਨੂੰ ਇਹ ਰਸੀ ਜਿਹੜਾ ਹੈ ਉਹ ਕਾਮਯਾਬ ਹੋਵਾਂਗੇ ਜਿੰਨੇ ਅਸੀਂ ਅਲੱਗ ਅਲੱਗ ਰੱਖੀਏ ਸੀ ਆਪਣੇ ਅਲੱਗ ਅਲੱਗ ਅਜੰਡੇ ਮੈਂ ਨਹੀਂ ਕਹਿੰਦਾ ਕਿ ਆਪਣੇ ਅਜੰਡੇ ਭੁਲਾ ਦਿਓ ਖਤਮ ਕਰ ਦਿਓ ਆਪਣੇ ਅਜੰਡੇ ਰੱਖੋ ਪਰ ਇੱਕ ਕਾਮਨ ਮਿਨਿਮਮ ਅਜੰਡਾ ਬਣਾ ਕੇ ਜੇ ਅਸੀਂ ਤੁਰਾਂਗੇ ਤਾਂ ਨਿਸਚੈ ਅਸੀਂ ਕਾਮਯਾਬ ਹੋਵਾਂਗੇ ਆ ਪਿੱਛੇ ਜੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ 20-25 ਸਾਲ ਪਹਿਲਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਿਸੇ ਪਾਰਟੀ ਨੂੰ ਬਹੁਮਤ ਨਹੀਂ ਮਿਲਿਆ ਤੇ ਉਹਨਾਂ ਨੇ ਕੀ ਕੀਤਾ ਉਹਨਾਂ ਨੇ ਫਿਰ ਕਾਮਨ ਮਿਨਿਮਮ ਅਜੰਡੇ ਦੇ ਉੱਤੇ ਸਰਕਾਰਾਂ ਬਣਾਈਆਂ ਵਾਰੋ-ਵਾਰੀ ਇੱਕ ਨੇ ਐਂਡੀਆ ਬਣਾ ਲਿਆ ਇੱਕ ਨੇ ਯੂਪੀਏ ਬਣਾ ਲਿਆ ਇੱਕ ਨੇ ਐਂਡੀਆ ਬਣਾਇਆ ਇੱਕ ਨੇ ਯੂਪੀਏ ਬਣਾਇਆ ਕਿ ਅਲੱਗ-ਅਲੱਗ ਸੋਚ ਵਾਲੀਆਂ ਪਾਰਟੀਆਂ ਨੂੰ ਇੱਕ ਅਜੰਡੇ ਦੇ ਉੱਤੇ ਇਕੱਠਾ ਕਰਕੇ ਉਹਨਾਂ ਨੇ ਸਰਕਾਰਾਂ ਬਣਾਈਆਂ ਤੇ 5 ਸਾਲ ਚਲਾਈਆਂ ਕਿ ਅਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ ਅਸੀਂ ਵੀ ਇਸ ਤਰ੍ਹਾਂ ਕਰ ਸਕਦੇ ਹਾਂ ਆਪਣੇ ਅਜੰਡੇ ਜਿਹੜੇ ਆ ਉਹ ਰੱਖੀਏ ਔਰ ਇੱਕ ਦੂਸਰੇ ਦੇ ਅਜੰਡੇ ਦਾ ਸਤਿਕਾਰ ਕਰੀਏ ਆਦਬ ਕਰੀਏ ਲੇਕਿਨ ਇੱਕ ਕਾਮਨ ਮਿਨੀਮਮ ਅਜੰਡਾ ਬਣਾ ਲਈਏ ਕਿ ਅਸੀਂ ਸੰਸਥਾਵਾਂ ਦਾ ਪ੍ਰਬੰਧ ਸੰਭਾਲਣਾ ਔਰ ਸੰਸਥਾਵਾਂ ਦਾ ਪ੍ਰਬੰਧ ਸੰਭਾਲ ਕੇ ਅਸੀਂ ਨੌਜਵਾਨਾਂ ਨੂੰ ਐਜੂਕੇਟ ਕਰਨਾ ਅਸੀਂ ਉੱਚ ਪੱਧਰ ਦੀ ਆਪਣੇ ਸਿੱਖਾਂ ਨੂੰ ਸੇਵ ਸਹੂਲਤ ਦੇਣੀ ਹੈ ਅਸੀਂ ਆਪਣੇ ਹੱਕਾਂ ਦੀ ਆਪਣੇ ਅਧਿਕਾਰਾਂ ਦੀ ਗੱਲ ਕਰਨੀ ਹੈ ਤਾਂ ਮੈਨੂੰ ਨਹੀਂ ਲੱਗਦਾ ਕਿ ਗੁਰੂ ਕਿਰਪਾ ਨਹੀਂ ਕਰੇਗਾ ਗੁਰੂ ਕਿਰਪਾ ਕਰੇਗਾ ਔਰ ਨਿਸ਼ਚਿਤ ਅਸੀਂ ਕਾਮਯਾਬ ਹੋਵਾਂਗੇ ਇਹੋ ਹੀ ਉਸ ਨੌਜਵਾਨ ਦੀ ਸੋਚ ਸੀ ਜਿਹਦੀ ਯਾਦ ਨੂੰ ਸਮਰਪਿਤ ਅਸੀਂ ਅੱਜ ਦੇ ਸਮਾਗਮ ਦੇ ਵਿੱਚ ਬੈਠੇ ਨੌਜਵਾਨੋ ਵਕਤ ਆ ਗਿਆ ਹੈ ਹੁਣ ਸਮਾਂ ਆ ਗਿਆ ਹੈ ਕਿ ਅਸੀਂ ਇਕੱਠਿਆਂ ਹੋ ਕੇ ਸਰਮਾਇਦਾਰੀ ਦੇ ਪਿੰਜਿਆਂ ਤੋਂ ਆਪਣੀਆਂ ਸੰਸਥਾਵਾਂ ਨੂੰ ਆਜ਼ਾਦ ਕਰਾ ਕੇ ਅਸੀਂ ਕਿਰਤੀਆਂ ਕਿਸਾਨਾਂ ਮਜ਼ਦੂਰਾਂ ਇਹ ਜਿਹੜੇ ਆਮ ਮਿਡਲ ਤਬਕੇ ਦੇ ਜਾਂ ਹੇਠਲੇ ਤਬਕੇ ਦੇ ਜਿਹੜੇ ਲੋਕ ਐ ਅਸੀਂ ਇਹਨਾਂ ਨੂੰ ਜਿਹੜਾ ਹੈ ਸੰਸਥਾਵਾਂ ਦੇ ਨਾਲ ਜੋੜੀਏ ਇਹ ਸੰਸਥਾਵਾਂ ਨਾਲ ਜੁੜਨ ਇਹ ਸੰਸਥਾਵਾਂ ਦੇ ਪ੍ਰਬੰਧ ਦੇ ਵਿੱਚ ਆਉਣ ਤੇ ਸਾਡੀਆਂ ਸੰਸਥਾਵਾਂ ਦੀ ਜਿਹੜੀ ਖੁੱਡ ਮੁਖਤਿਆਰੀ ਹੈ ਉਹ ਕਾਇਮ ਰਹੇ ਚਾਹੇ ਕੋਈ ਵੀ ਜਿਹੜੀ ਹੈ ਉਹ ਸਾਡੀ ਸੰਸਥਾ ਹੈ ਚਾਹੇ ਸੰਸਥਾ ਹੈ ਚਾਹੇ ਸੰਪਰਦਾ ਹੈ ਮੈਂ ਇਹ ਨਹੀਂ ਆਪ ਸਭ ਨੌਜਵਾਨਾਂ ਨੂੰ ਅਪੀਲ ਕਰਦਾ ਜਿਵੇਂ ਦੱਸਿਆ ਕਿ ਬੋਪਾ ਰਾਏ ਤੇ ਰਾਏਕੋਟ ਦੋ ਸਮਾਗਮ ਨੇ ਅੱਜ ਬੋਪਾ ਰਾਏ ਸੰਤ ਬਾਬਾ ਸੁੰਦਰ ਸਿੰਘ ਜੀ ਦੀ ਯਾਦ ਦੇ ਵਿੱਚ ਸਾਲਾਨਾ ਸਮਾਗਮ ਹੋ ਰਹੇ ਨੇ ਉੱਥੇ ਵੀ ਹਾਜ਼ਰੀਆਂ ਭਰਨੀ ਹੈ ਮੈਂ ਆਪਜੀ ਤੋਂ ਖਿਮਾ ਲਵਾਂਗਾ ਇਹਨੇ ਸ਼ਬਦ ਦਾਸ ਦੇ ਪ੍ਰਵਾਨ ਕਰਨੇ ਮੈਂ ਆਖਰ ਦੇ ਵਿੱਚ ਫਿਰ ਕਹਿ ਦਿਆਂ ਕਿ ਇਕੱਠੇ ਹੋ ਜੋ ਆਪਣੇ ਆਪਣੇ ਅਜੰਡੇ ਕਾਇਮ ਰੱਖੋ ਇੱਕ ਦੂਸਰੇ ਦੇ ਏਜੰਡੇ ਦਾ ਸਤਿਕਾਰ ਕਰੋ ਭੰਡੋ ਨਾ ਇੱਕ ਦੂਸਰੇ ਦੇ ਏਜੰਡੇ ਨੂੰ ਏਜੰਡੇ ਰੱਖੋ ਜਿਹੜੇ ਮਰਜੀ ਤੁਹਾਡੇ ਏਜੰਡੇ ਆ ਲੇਕਿਨ ਸਾਰੇ ਇਕੱਠੇ ਹੋ ਜਾਈਏ 90% ਅਸੀਂ ਇਕੱਠੇ ਹੋ ਜਾਈਏ ਅਸੀਂ 10% ਦੇ ਪੰਜਿਆਂ ਦੇ ਵਿੱਚੋਂ ਆਪਣੀਆਂ ਸੰਸਥਾਵਾਂ ਛੁੜਾ ਲਵਾਂਗੇ ਨਹੀਂ ਕਦੇ ਵੀ ਨਹੀਂ ਛੁੜਾ ਪਾਵਾਂਗੇ ਔਰ ਅਸੀਂ ਇਸੇ ਤਰ੍ਹਾਂ ਕਲਪਦੇ ਰਵਾਂਗੇ ਇਹਨੇ ਸ਼ਬਦ ਪ੍ਰਵਾਨ ਕਰਨੇ ਮੈਂ ਇਹਨਾਂ ਨੌਜਵਾਨ ਵੀਰਾਂ ਦਾ ਜਿਨ੍ਹਾਂ ਨੇ ਇਹ ਪ੍ਰਬੰਧ ਕੀਤੇ ਨੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ